ਸਾਨੂੰ ਕਿਤਾਬਾਂ ਵਿੱਚ ਪੜ੍ਹਾਇਆ ਜਾਂਦਾ ਸੀ ਕਿ ਭਾਰਤ ਇੱਕ ਗਰੀਬ ਦੇਸ਼ ਹੈ ਕਿ ਜਿੱਥੇ ਅਨਪੜ੍ਹਤਾ ਜ਼ਿਆਦਾ ਹੈ ਤੇ ਵਸੋਂ ਵੀ ਇਹਦੀ ਜ਼ਿਆਦਾ ਸੀ। ਚਲੋ ਹੁਣ ਕੰਟਰੋਲ ਹੋ ਸਕਦੀ ਹੈ, ਜਦੋਂ ਅਸੀਂ ਛੋਟੇ ਛੋਟੇ ਹੁੰਦੇ ਪੜ੍ਹਦੇ ਤੇ ਅਨਪੜ੍ਹ ਬੰਦਾ ਜਿਹੜਾ ਹੈਗਾ, ਵੇਖੋ, ਅੰਗੂਠਾ ਛਾਪ ਹੈ, ਇਮਾਨਦਾਰ ਹੁੰਦਾ ਹੈ। ਪੜ੍ਹਾਈ ਇੱਕ ਠੱਗੀਆਂ ਮਾਰਨ ਦੀ ਡਿਗਰੀ ਹੈ, ਇਹ 'ਚ ਕੋਈ ਦੋ ਰਾਏ ਨਹੀਂ। ਤੇ ਜਦੋਂ ਦੇ ਟਰੂਡੋ ਨੇ ਆਪਣਾ ਅਮਰੀਕਾ ਦਾ ਜਿਹੜਾ, ਸੌਰੀ, ਰਾਸ਼ਟਰਪਤੀ ਹੈ ਟਰੰਪ, ਟਰੂਡੋ ਨਹੀਂ ਟਰੰਪ, ਉਹਨੇ ਜਦੋਂ ਦੇ ਦੋ ਜਹਾਜ਼ ਉੱਥੋਂ ਭੇਜੇ ਹੈ, ਉਦੋਂ ਦੀ ਪੰਜਾਬ ਸਰਕਾਰ ਸਾਡੀ ਹਰਕਤ ਚ ਆਈ ਹੈ ਕਿ ਜਿੰਨੇ ਇਮੀਗਰੇਸ਼ਨ ਵਾਲੇ ਆ, ਉਹਨਾਂ ਦੇ ਲਾਇਸੈਂਸ, ਉਹਨਾਂ ਦਾ ਸਾਰੇ ਡਾਕੂਮੈਂਟਸ ਚੈੱਕ ਕੀਤੇ ਜਾਣ ਤੇ ਉਹਨਾਂ ਤੇ ਮੁਕੱਦਮੇ ਦਰਜ ਕੀਤੇ ਜਾਣ। ਇਹੀ ਇੱਕ ਮਾਮਲਾ ਹੈ ਬੁਢਲਾਡੇ ਦਾ। ਬੁਢਲਾਡੇ ਲੱਗਿਆ ਹੋਇਆ SHO ਦਲਜੀਤ ਸਿੰਘ, ਜਿਹੜਾ ਇੱਥੋਂ ਗਿਆ, ਵੱਡਾ ਬਾਬਾ, ਉਹ ਖਾਸੀ ਫੀਸ ਆ ਉਹਦੀ, ਕਾਰ ਸੇਵਾ ਚੱਲਦੀ ਆ ਉਹਦੀ। ਉਹ ਸਦਰ ਬੁਢਲਾਡੇ ਲਾਤਾ ਸੀ ਇੱਥੋਂ ਤੇ ਉੱਥੇ ਇੱਕ ਦਰਖਾਸਤ ਮਾਰਕ ਹੋ ਕੇ ਗਈ ਸੀ ਕਿ ਬੀਬੀ ਦਵਿੰਦਰ ਕੌਰ ਪਤਨੀ ਉਪਕਾਰ ਸਿੰਘ ਵਾਸੀ ਵਾਰਡ ਨੰਬਰ 1 ਤੇ ਜਿਹੜਾ ਹੈਗਾ ਚੱਕ ਭਾਈ ਕਾ, ਤਹਿਸੀਲ ਬੁਢਲਾਡਾ, ਜ਼ਿਲ੍ਹਾ ਮਾਨਸਾ, ਉਹਨਾਂ ਨਾਲ 8,80,000 ਦੀ ਇੱਕ ਏਜੰਟ ਠੱਗੀ ਮਾਰ ਗਿਆ। ਲਵਜੀਤ ਸਿੰਘ ਉਰਫ ਹੈਰੀ, ਉਹਦੀ ਪਤਨੀ ਨੇਹਾ ਪਤਨੀ ਲਵਜੀਤ ਹੈਰੀ ਤੇ ਹਰਪ੍ਰੀਤ ਕੌਰ, ਮੈਨੇਜਰ ਬ੍ਰਾਈਟ ਸਟੋਨ ਐਜੂਕੇਸ਼ਨ ਅਤੇ ਇਮੀਗਰੇਸ਼ਨ, ਜਿਨ੍ਹਾਂ ਦਾ ਦਫ਼ਤਰ ਸੈਕਟਰ 20 ਚੰਡੀਗੜ੍ਹ ਦੇ ਵਿੱਚ। ਉਹਨਾਂ ਦਾ ਲੈਣ ਦੇਣ ਆ ਜਿਹੜਾ ਮਾਨਸਾ ਹੋਇਆ ਸੀ, ਗੱਲਬਾਤ ਹੋਈ ਸੀ ਤੇ ਬਾਕੀ ਪੈਸੇ ਉਹਨਾਂ ਨੇ ਖਾਤਿਆਂ ਰਾਹੀਂ ਪਾਏ ਆ, ਕੁਝ ਕੈਸ਼ ਦਿੱਤੇ ਆ। ਇਹ ਦਰਖਾਸਤ ਮਾਰਕ ਹੋ ਕੇ ਸਦਰ ਬੁਢਲਾਡੇ ਚਲੀ ਗਈ ਤੇ ਉਹ ਬੰਦਿਆਂ ਨੂੰ ਬੁਲਾਇਆ ਗਿਆ। ਬੁਲਾਉਣ ਤੋਂ ਬਾਅਦ ਇਹੀ ਦਲਜੀਤ ਸਿੰਘ ਕਹਿੰਦਾ ਵੀ ਕਾਰਵਾਈ ਕਰਦੇ ਆ, ਪਰਚਾ ਹੋਊ ਤੁਹਾਡੇ ਤੇ, ਪੈਸੇ ਦਿਓ। ਤੇ ਇਹਨਾਂ ਨੂੰ ਉਮੀਦ ਜਾਗੀ ਕਿ SHO ਪੈਸੇ ਦਵਾਊਗਾ, ਨਵਾਂ ਆਇਆ। ਤੇ 10-20 ਮਿੰਟਾਂ ਬਾਅਦ ਜਿਹੜੀ ਉਹਦੀ ਟੋਨ ਬਦਲ ਗਈ ਤੇ ਉਹ ਜਿਹੜਾ ਫਿਰ ਤੁਹਾਨੂੰ ਪਤਾ ਹੈ, ਪੈਸਾ ਫਿਰ ਦੂਜੇ ਪਾਸੇ ਚੜ੍ਹਾਤਾ। ਤੇ ਇਹਨਾਂ ਨੂੰ ਕਹਿੰਦਾ ਬਾਈ ਇਹ ਪੈਸੇ ਐਂ ਨਹੀਂ ਬਣਦੇ, ਫਲਾਨੇ ਨਹੀਂ ਬਣਦੇ, ਉਹ ਨਹੀਂ ਬਣਦੇ। ਤੇ ਉਹ ਕਹਿੰਦੇ ਵੀ ਸਾਨੂੰ ਧੋਖੇ ਵਿੱਚ ਰੱਖ ਕੇ ਵਰਕ ਪਰਮਿਟ ਦੀ ਥਾਂ ਤੇ ਟੂਰਿਸਟ ਵੀਜ਼ਾ ਲਵਾਤਾ। ਹੁਣ ਟੂਰਿਸਟ ਵੀਜ਼ੇ ਤੇ ਕੋਈ ਵੀ ਜਾ ਸਕਦਾ ਹੈ। 20-30 ਹਜ਼ਾਰ ਰੁਪਏ ਚ ਲੱਗ ਜਾਂਦਾ, 50,000 ਚ, 8,40,000 ਚ ਤਾਂ, 80,000 ਚ ਤਾਂ ਨਹੀਂ ਲੱਗਦਾ ਨਾ। ਚਲੋ ਗਰੀਬ ਬੰਦੇ ਆ ਵਿਚਾਰੇ, ਐਸਸੀ ਬੰਦੇ ਸੀ, ਉਹਨਾਂ ਦਾ ਧੋਖਾ ਹੋ ਗਿਆ। ਅਗਲਾ ਕਹਿੰਦਾ 2 ਰੁਪਏ ਮੁੰਡਾ ਕਮਾ ਲਿਓ। ਤਾਂ ਇਹਨੇ ਉਹਨਾਂ ਨੂੰ ਚਾਹ ਪਾਣੀ ਪਿਆਇਆ ਤੇ ਪੈਸੇ ਲਏ। ਹੁਣ ਮੇਰਾ ਓਪੀਨੀਅਨ ਹੈ ਕਿ ਇਹਨੇ ਉਸ ਦਰਖਾਸਤ ਦੀ ਸਿੱਟਾ ਰਿਪੋਰਟ ਇਹ ਬਣਾਈ ਹੈ ਕਿ ਇੱਥੋਂ ਦਾ ਇਹ ਵਕੂਆ ਨਹੀਂ ਬਣਦਾ, ਇਹ ਵਕੂਆ ਫਲਾਨੇ ਥਾਂ ਤੇ ਬਣਦਾ ਹੈ, ਉੱਥੇ ਜਿਹੜੀ ਕਾਰਵਾਈ ਢੁਕਵੀਂ ਕੀਤੀ ਜਾਵੇ। ਤੇ ਉਹਨਾਂ ਨੂੰ ਕਹਿ ਦੂਗਾ ਵੀ ਮੈਂ ਤਾਂ ਤੁਹਾਡਾ ਖਹਿੜਾ ਛੱਡਤਾ ਸੀ ਨਾ, ਆਹ ਹਾਲ ਹੈ ਵੀ ਮੈਂ ਤਾਂ ਤੁਹਾਡਾ ਖਹਿੜਾ ਛੱਡਤਾ ਸੀ। ਉਹ ਬੰਦਿਆਂ ਨੂੰ ਨਮੋਸ਼ੀ ਦਾ ਸਾਹਮਣਾ ਕਰਨਾ ਪਿਆ ਤੇ ਉਦੋਂ ਬਾਅਦ ਆਪਣੀਆਂ ਵੀਡੀਓ ਦੇਖੀਆਂ। ਵੀਡੀਓ ਤਾਂ ਹੁਣ 4-4 ਲੱਖ ਚੱਲ ਗਈ ਤੇ ਕੋਈ ਰੱਬ ਦੀ ਕਿਰਪਾ ਹੈ, ਜੋ ਸਰੋਤੇ ਆ ਸਾਡੇ ਜਾਂ ਸਾਡੇ ਭੈਣ ਭਾਈ ਹੈ ਜਾਂ ਆਡੀਅੰਸ ਹੈ ਜਿਹੜੀ ਇਹਨਾਂ ਵੀਡੀਓ ਨੂੰ ਦੇਖਦੀ ਹੈ, ਚੈੱਕ ਕਰ ਲਿਓ, ਇੱਕ ਨੇ ਵੀ ਕੋਈ ਮਾੜਾ ਕਮੈਂਟ ਨਹੀਂ ਲਿਖਿਆ। ਪਹਿਲੀ ਗੱਲ ਤਾਂ ਮੈਂ ਉਹਨਾਂ ਦਾ ਬਹੁਤ ਵੱਡਾ ਸਤਿਕਾਰ ਕਰਦਾ। ਮੇਰੇ ਅਸਲੀ ਦੋਸਤ ਮੇਰੀ ਆਡੀਅੰਸ ਹੈ ਜਿਹੜੀ ਚੈਨਲ ਨੂੰ ਦੇਖਦੀ ਹੈ। ਭਾਈ, ਜੇ ਸਾਡੇ 'ਚ ਕੋਈ ਗਲਤੀ ਹੁੰਦੀ ਹੈ, ਜ਼ਰੂਰ ਲਿਖਿਆ ਕਰੋ। ਮਨੁੱਖ ਗਲਤੀਆਂ ਦਾ ਪੁਤਲਾ ਹੈ। ਤੁਹਾਡੇ ਕਮੈਂਟਾਂ ਤੋਂ ਅਸੀਂ ਕੁਛ ਨਾ ਕੁਛ ਸਿੱਖਾਂਗੇ, ਕਿਉਂਕਿ ਸਿੱਖਿਆਰਥੀ ਹੈ। ਜਿਹੜਾ ਬੰਦਾ ਸਾਰੀ ਉਮਰ ਸਿੱਖਿਆਰਥੀ ਰਹਿੰਦਾ ਹੈ, ਉਹ ਕੁਝ ਨਾ ਕੁਝ ਗੁਰੂ ਦੇ ਨੇੜੇ ਵੀ ਹੁੰਦਾ ਹੈ ਔਰ ਕੁਝ ਨਾ ਕੁਝ ਖੱਟ ਵੀ ਲੈਂਦਾ ਹੁੰਦਾ ਹੈ ਤੇ ਆਪਣੀ ਲਿਆਕਤ ਦੇ ਨਾਲ ਕਿਸੇ ਮੰਜ਼ਿਲ ਤੇ ਪਹੁੰਚ ਜਾਂਦਾ ਹੁੰਦਾ ਹੈ। ਤਾਂ ਉਹ ਜਦੋਂ ਵੇਖਿਆ, ਸੁਣਿਆ, ਤਾਂ ਸਾਡੇ ਬਹੁਤ ਹੀ ਸਤਿਕਾਰਯੋਗ ਹੈ, ਜਿਨ੍ਹਾਂ ਦੇ ਅਸੀਂ ਗੀਤ ਵੀ ਸੁਣਦੇ ਰਹੇ ਹਾਂ, ਬਲਵੀਰ ਚੋਟੀਆ, ਉਹਨਾਂ ਦਾ ਗੀਤ ਆਇਆ ਸੀ ਇੱਕ, ਇੱਕ ਮਾਂ ਬੋਹੜ ਦੀ ਛਾਂ ਤੇ ਰੱਬ ਦਾ ਨਾਂ ਪਿਆਰੇ ਇੱਕੋ ਜਿਹੇ। ਉਹਨਾਂ ਦੀ ਘਰ ਵਾਲੀ ਜੈਸਮੀਨ, ਉਹਨੇ ਵਿਚਾਰੀ ਨੇ ਮੈਨੂੰ ਫੋਨ ਕੀਤਾ, ਕਹਿੰਦੀ ਬਾਈ ਜੀ ਸਾਡੇ ਨਾਲ ਆਹ ਕੁਝ ਹੋ ਗਿਆ। ਮੈਂ ਕਿਹਾ ਕੋਈ ਨਹੀਂ ਭਾਈ, ਸਵੇਰੇ 10 ਵਜੇ ਆ ਜਾਓ, ਮੈਂ ਤਾਂ ਕੁਝ ਲੈਣਾ ਨਹੀਂ ਤੁਹਾਡੇ ਤੋਂ ਤੇ ਤੁਹਾਡੇ ਪੈਸੇ ਦਵਾ ਦਿਆਂਗੇ। ਤੇ ਸਰਕਾਰ ਸਖਤ ਹੈ ਇਹਨਾਂ ਏਜੰਟਾਂ ਤੇ। ਉਹ ਕਹਿੰਦੀ ਜੀ ਮੇਰੀ ਸਕੀ ਭੈਣ ਹੈ। ਚਲੋ ਉਹ ਦੂਸਰੇ ਦਿਨ ਵਿਚਾਰੀ ਦਵਿੰਦਰ ਕੌਰ ਪਤਨੀ ਉਪਕਾਰ ਸਿੰਘ, ਜਿਹੜੀ ਹੈਗੀ ਚੱਕ ਭਾਈ ਕਾ, ਜ਼ਿਲ੍ਹਾ ਮਾਨਸਾ, ਤਹਿਸੀਲ ਬੁਢਲਾਡਾ, ਮੇਰੇ ਕੋਲੇ ਆਏ। ਦਫ਼ਤਰ ਬੈਠੇ, ਚਾਹ ਪਾਣੀ ਪਿਆਇਆ, ਪੁੱਛਿਆ ਮੈਂ ਬੀਬੀ ਐਂ ਕਰਕੇ, ਉਹ ਰੋਣ ਲੱਗ ਗਈ, ਕਹਿੰਦੀ ਭਾਈ ਅਸੀਂ ਤਾਂ ਪੈਸੇ ਇਕੱਠੇ ਕਰਕੇ ਭੇਜਿਆ ਸੀਗਾ ਵੀ ਐਂ ਕਰਕੇ 2 ਰੁਪਏ ਕਮਾ ਕੇ ਲਿਆਊ ਸਾਡਾ ਜਵਾਕ। ਚਲੋ ਦੇਣਾ ਲੈਣਾ ਲਾਹ ਦਿਆਂਗੇ। ਤੇ ਉਹਨੂੰ ਤਾਂ ਜੀ ਉੱਥੋਂ ਐਂ ਕਰਕੇ ਇਹਨਾਂ ਨੇ ਟੂਰਿਸਟ ਵੀਜ਼ੇ ਰਾਹੀਂ ਡੌਂਕੀ ਲਵਾ ਕੇ ਇਟਲੀ ਤੋਂ ਪਤਾ ਨਹੀਂ ਕਿੱਥੋਂ ਉਧਰ ਭੇਜਤਾ ਤੇ ਉੱਥੇ ਫੜ ਲਿਆ। ਫੜਨ ਤੋਂ ਬਾਅਦ ਉੱਥੇ ਜਹਾਜ਼ ਚੜ੍ਹਾ ਕੇ ਤੇ ਤਾਂ ਅੰਮ੍ਰਿਤਸਰ ਠੋਕਿਆ। ਹੁਣ ਉਹ ਕਹਿੰਦੇ ਅਸੀਂ ਵੀਜ਼ਾ ਲਵਾਇਆ ਵਰਕ ਪਰਮਿਟ ਦਾ। ਇਹ ਜਿਹੜਾ ਦਲਜੀਤ ਸੀਗਾ ਵਿਜ਼ਟਰ ਵੀਜ਼ਾ ਦੱਸਦਾ। ਪਹਿਲਾਂ ਯਾਰ ਪੜ੍ਹ ਤਾਂ ਲਿਆ ਕਰੋ ਨਾ। ਪੈਸੇ ਲੈ ਕੇ ਉਹਨਾਂ ਨੂੰ ਵਿਚਾਰਿਆਂ ਨੂੰ ਨਿਆਂ ਨਹੀਂ ਦਿੱਤਾ। ਉਹ ਆਏ, ਹੁਣ ਅਸੀਂ ਕੰਪਲੇਂਟ ਫਾਈਲ ਕੀਤੀ ਆ, ਪਰਚਾ ਦਰਜ ਕਰਾਵਾਂਗੇ। ਇਹ ਗੱਲ ਅਸੀਂ ਅਫਸਰ ਸਾਹਿਬਾਨਾਂ ਦੇ ਵੀ ਧਿਆਨ 'ਚ ਲਿਆਂਦੀ ਵੀ ਇੱਥੋਂ ਬਦਲਿਆ ਜੀ, ਕੰਮ ਚਲਾ ਲਿਆ। ਅਸੀਂ ਉੱਥੇ ਇੱਕ ਵੀਡੀਓ ਦੇ ਵਿੱਚ ਕਿਹਾ ਸੀਗਾ ਕਿ ਸਾਡੇ ਮਾਸਟਰ ਜੋ ਸਤਿਕਾਰਯੋਗ ਹੈ ਪ੍ਰਿੰਸੀਪਲ ਬੁੱਧਰਾਮ ਜੀ, ਚੰਗੇ ਇਨਸਾਨ ਆ, ਉਹਨਾਂ ਨੂੰ ਵੀ ਬੇਨਤੀ ਕੀਤੀ ਸੀ, ਭਾਈ ਇਹਨੂੰ ਇੱਥੇ ਨਾ ਲਾ, ਤੁਹਾਡੀ ਬਦਨਾਮੀ ਕਰਾ ਦੂਗਾ ਇਹ। ਇਹ ਜਿੱਥੇ ਜਾਂਦਾ ਹੈ, ਇਹ ਨਾ ਤਾਂ ਆਪਦੇ ਸਟਾਰ ਪੜਵਾ ਕੇ ਆਉਂਦਾ, ਨਾ ਦੂਜੇ ਦੇ ਪੱਟਦਾ। ਚਲੋ, ਇਹ ਗੱਲ ਤੇ ਅਮਲ ਹੋਇਆ। ਹੁਣ ਅਫਸਰ ਸਾਹਿਬਾਨਾਂ ਦੀ ਜਿਹੜੀ ਹੈਗੀ ਹੈ ਸੋਚ ਹੈ, ਉਹਨਾਂ ਦੀ ਚੰਗੀ ਸੋਚ ਹੈ, ਅਮਲ ਕੀਤਾ ਕਿ ਕੰਮ ਚਲਾ ਲਿਆ ਉੱਥੇ ਵੀ ਲੱਖਾਂ ਰੁਪਈਆਂ ਦਾ। ਇਹ ਭਾਈ ਉੱਥੋਂ ਬਦਲ ਕੇ ਪੀਓ ਸਟਾਫ ਦੇ ਵਿੱਚ ਲਾਤਾ। ਇਹ ਦਲਜੀਤ ਸਿੰਘ ਹੈ ਨਾ ਜਿਹੜਾ ਸ਼ੇਖਪੁਰੇ ਦਾ ਹੈ, ਇਹ ਹੁਣ ਪੀਓ ਸਟਾਫ ਚ ਲਾਤਾ। ਜਿਹੜੇ ਆ ਬੰਦੇ ਮੇਰੇ ਵਰਗੇ ਠੱਗੀਆਂ ਮਾਰ ਜਾਂਦੇ ਆ, ਕੋਈ ਚੈੱਕਾਂ ਦੇ ਵਿੱਚ ਹੈ, ਉਹਨਾਂ ਨੂੰ ਫੜ ਕੇ ਲਿਆਉਣਾ, ਕੀ ਕਰਨਾ, ਉਹ ਹੁਣ ਇਹਦੀ ਡਿਊਟੀ ਹੈ। ਤੇ ਚਲੋ ਬਥੇਰੇ ਕਮਾ ਲਏ, 2-4 ਮਹੀਨੇ ਖਾ, ਫਿਰ ਲਾ ਦੂ ਕੋਈ ਨਾ ਕੋਈ, ਆਜੂ ਕਾਲੀ ਡੋਰੀ ਵਾਲਾ ਅਫਸਰ ਤੇਰਾ ਲਾ ਦੂਗਾ ਕਿਤੇ ਨਾ ਕਿਤੇ, ਜਾਂ ਤੂੰ ਬਦਲ ਕੇ ਜਾ ਵੜੀਂ। ਪਰ ਨਿਆਂ ਨਹੀਂ ਦੇਣਾ, ਉੱਥੇ ਕੰਮ ਚਲਾ ਲਿਆ ਇਹ। ਹੁਣ ਆਹ ਜਿਹੜਾ ਹੈਗਾ ਦਵਿੰਦਰ ਕੌਰ ਪਤਨੀ ਉਪਕਾਰ ਸਿੰਘ ਜਿਹੜਾ ਹੈਗਾ ਚੱਕ ਭਾਈ ਕਾ, ਤਹਿਸੀਲ ਬੁਢਲਾਡਾ, ਜ਼ਿਲ੍ਹਾ ਮਾਨਸਾ ਨੇ ਦਰਖਾਸਤ ਦਿੱਤੀ 8,80,000 ਦੀ। ਇਹ ਕਹਿੰਦਾ ਮੈਂ ਦਵਾਉਣਾ, ਪਹਿਲਾਂ ਕਹਿੰਦਾ ਪੈਸੇ, ਬਾਅਦ ਚ ਫਿਰ ਉਹਨਾਂ ਨਾਲ ਗੱਲਬਾਤ ਹੋ ਗਈ। ਪੈਸਾ ਕਿਹਨੇ ਸੱਟਿਆ? ਪੈਸਾ ਤਾਂ ਵੱਡੇ ਵੱਡਿਆਂ ਦਾ ਦਿਮਾਗ ਬਦਲ ਦਿੰਦਾ। ਇਹਨੇ ਹੁਣ ਦਫ਼ਤਰ ਦਾਖਲ ਨਹੀਂ ਕਰੀ। ਮੇਰਾ ਓਪੀਨੀਅਨ ਹੈ ਵੀ ਜਿੰਨਾ ਕੁ ਮੈਂ ਜਿਹੜਾ ਹੈਗਾ ਦਰਖਾਸਤਾਂ ਬਾਰੇ ਜਾਣਦਾ ਜਾਂ ਡੀਲ ਕਰਦੇ ਆ, ਤੇ ਇਹਨੇ ਲਿਖਤਾ ਹੋਣਾ ਵੀ ਇਹਦੀ ਜਿਹੜਾ ਵਕੂਆ ਹੈ ਉੱਥੋਂ ਦਾ ਬਣਦਾ, ਇੱਥੋਂ ਦਾ ਬਣਦਾ, ਉਹਨਾਂ ਦਾ ਕੇਰਾਂ ਖਹਿੜਾ ਛੁਡਾਤਾ, ਅਗਲਾ ਆਪੇ ਭੌਂਕਦਾ ਫਿਰੂਗਾ ਉੱਥੇ, ਤੇ ਜਿਹੜੇ ਸੀਗੇ 2 ਰੁਪਏ ਜੇਬ ਚ ਪਾ ਲਏ। ਫਿਰ ਇਹ ਬਦਲੀ ਹੋ ਗਈ ਇਹਦੀ। ਹੁਣ ਪਤਾ ਲੱਗ ਜਾਂਦਾ ਅਫਸਰਾਂ ਨੂੰ।
ਇਹਦੀ ਬਦਲੀ ਹੋ ਗਈ ਪੀਓ ਸਟਾਫ ਦੇ ਵਿੱਚ ਤੇ ਕੰਮ ਸ਼ੁਰੂ ਕਰਤਾ ਸੀ। ਸੋ ਇਸ ਕਰਕੇ ਜਿਹੜਾ ਹੈਗਾ, ਹੁਣ ਆ ਇਹਦਾ ਜਿਹੜਾ ਪਾਸਪੋਰਟ ਹੈ, ਪਾਸਪੋਰਟ ਦੇ ਉੱਤੇ ਲਿਖਿਆ ਹੋਇਆ ਟੂਰਿਸਟ ਵੀਜ਼ਾ। ਹਲੋ, ਇੱਕ ਉਹਨੇ ਰਸੀਦ ਦਿੱਤੀ ਹੈ ਉਹਨਾਂ ਬੰਦਿਆਂ ਨੇ ਕਿ ਅਸੀਂ 4 ਲੱਖ ਰੁਪਈਆ ਇੱਕ, 3,88,701, 90,000 ਰੁਪਈਆ 801। ਉਹ ਜਦੋਂ ਏਜੰਟ ਹੈ ਨਾ, ਜਿਹੜੇ ਠੱਗ ਏਜੰਟ, ਉਹ ਸਟਾਮ ਲੈ ਲੈਂਦੇ ਆ ਖਾਲੀ, ਤੇ ਬਾਅਦ ਵਿੱਚ ਉਹਨੇ ਲਿਖ ਲਿਆ ਵੀ ਮੈਂ ਤਾਂ ਟੂਰਿਸਟ ਵੀਜ਼ੇ ਤੇ ਜਾਣਾ ਚਾਹੁੰਦਾ ਸੀਗਾ ਜੀ, ਤੇ ਇਹਨਾਂ ਦਾ ਕੋਈ ਕਸੂਰ ਨਹੀਂ, ਲਿਖ ਲਿਆ। ਹੁਣ ਟੂਰਿਸਟ ਵੀਜ਼ਾ 8,80,000 ਚ ਤਾਂ ਨਹੀਂ ਲੱਗਦਾ। ਆਹ ਰਸੀਦ ਦਿੱਤੀ ਵੀ ਆ ਉਹਦੀ, ਆ ਦੇਖੋ ਔਨ ਰਿਕਾਰਡ, ਆਹ ਪਾਸਪੋਰਟ ਹੈ, ਆਹ ਵੀਜ਼ਾ ਲੱਗਿਆ ਵਾ ਉਹਦਾ, ਆਹ ਅੱਗੇ ਲੱਗਿਆ ਵਾ ਉੱਥੋਂ ਗਾਹਾਂ, ਜਿਵੇਂ ਡੌਂਕੀ ਲਾ ਕੇ ਕੱਢਦੇ ਨੇ ਟੂਰਿਸਟ ਵੀਜ਼ਾ। 70-80 ਹਜ਼ਾਰ ਚ ਬੰਦਾ ਮੁੜਿਆ ਆਉਂਦਾ ਹੈ। ਆ ਉਧਰੋਂ ਵਿਚਾਰਾ ਟਿਕਟ ਕਰਾ ਕੇ ਆਇਆ, ਉਹਦਾ ਖਹਿੜਾ ਛੁਡਾ ਕੇ ਆਇਆ, ਉੱਥੇ ਫੜ ਕੇ ਨਹੀਂ ਉਹ ਅੰਦਰ ਦੇ ਦਿੰਦੇ, ਉਹ ਲੱਗਣ ਨੂੰ ਤਾਂ ਹੋ ਗਿਆ ਸੀ। ਪਰ ਦਲਜੀਤ ਸਿਆਂ ਵੀ ਇਹ ਇੰਨੇ ਪੈਸੇ ਕਰੇਗਾ ਕੀ? ਹੁਣ ਤੇਰੀ ਉਮਰ ਹੋ ਗਈ 32 33 ਸਾਲ, 34 ਸਾਲ ਹੋਊ ਬਸ। ਇਹ ਤੋਂ ਬਾਅਦ ਤੈਨੂੰ ਚੰਗਾ ਅਫਸਰ ਹੈ ਜਿਹੜਾ, ਉਹ ਕਿਤੇ ਪੁਲਿਸ ਸਟੇਸ਼ਨ 'ਚ ਨਹੀਂ ਲਾਉਂਦਾ, ਜਿੰਨੀ ਕੁ ਮੇਰੀ ਸੋਚ ਹੈ। ਟ੍ਰੈਫਿਕ 'ਚ ਲੱਗ ਜਾਏਗਾ, ਈਓ ਵਿੰਗ 'ਚ ਲੱਗ ਜਾਏਗਾ, ਇਹਦੇ 'ਚ ਸੌਰੀ ਪੀਓ ਸਟਾਫ 'ਚ ਲੱਗ ਜਾਏਗਾ, ਔਰ ਪੁਲਿਸ ਲਾਈਨ 'ਚ ਪਾਣੀ ਪੂਣੀ ਜੇ ਪਾਉਣ 'ਚ ਲੱਗ ਜਾਏਗਾ। ਗਾਂਹ ਡੀਐਸਪੀ ਪ੍ਰਮੋਟ ਹੋ ਗਿਆ, ਹੁੰਦਾ ਤਾਂ ਹੈ ਨਹੀਂ, ਡਿਸਮਿਸ ਹੋ ਜਾਏਗਾ ਦਿਨ ਦਾ, ਫਿਰ ਲਿਟੀਗੇਸ਼ਨ ਬ੍ਰਾਂਚ ਲਾ ਦੇਣਗੇ। ਪਰ ਜਦੋਂ ਬੰਦੇ ਦਾ ਕੈਰੀਅਰ ਖਰਾਬ ਹੋ ਜੇ ਨਾ, ਫਿਰ ਅਫਸਰ ਵੀ ਥੋੜ੍ਹਾ ਸੋਚਦੇ ਆ ਵੀ ਕਿਹਨੇ ਲਾਇਆ ਇਹ। ਪਰ ਆਪਾਂ ਜਿਹੜੀ ਗੱਲ ਕਰਾਂਗੇ, ਲੌਜਿਕ ਕਰਾਂਗੇ, ਕਿਉਂਕਿ ਮੈਂ ਵਰਲਡ ਹਿਊਮਨ ਰਾਈਟਸ ਕੌਂਸਲ ਦੇ ਵਿੱਚ, ਵਰਲਡ ਮਨੁੱਖੀ ਅਧਿਕਾਰ ਸੰਸਥਾ ਦੇ ਵਿੱਚ 2006 ਤੋਂ ਕੰਮ ਕਰਦਾ ਹਾਂ ਔਰ ਮੈਂਬਰ ਹਾਂ ਮੈਂ ਐਮਨੈਸਟੀ ਇੰਟਰਨੈਸ਼ਨਲ ਆਫ ਇੰਡੀਆ, ਜੋ ਯੂਐਨਓ ਨਾਲ ਐਫੀਲੀਏਟਡ ਹੈ। ਸਾਡੇ ਕੋਲ ਲੋਕਾਂ ਦੀਆਂ ਕੰਪਲੇਂਟਾਂ ਆਉਂਦੀਆਂ ਸੀ, ਫਾਰਵਰਡ ਕਰਕੇ ਅੱਗੇ ਪੰਜਾਬ ਰਾਜ ਮਨੁੱਖੀ ਅਧਿਕਾਰ ਕਮਿਸ਼ਨ ਦੇ ਵਿੱਚ ਐਡਮਿਟ ਕਰਾ ਦਿੰਦੇ ਆ ਤੇ ਜਾਂ ਨੈਸ਼ਨਲ ਹਿਊਮਨ ਰਾਈਟਸ ਕਮਿਸ਼ਨ ਦੇ ਵਿੱਚ ਕਰਾ ਦਿੰਦੇ ਆ। ਹੁਣ ਜਿਹੜੀਆਂ ਮਾਨਸਾ ਦੀਆਂ 40 ਦਰਖਾਸਤਾਂ ਸਾਡੇ ਹੱਥਾਂ ਵਿੱਚ ਦੀ ਲੰਘਦੀਆਂ, ਫਿਰ ਉਹਦੀ ਫੀਡਬੈਕ ਲੈਂਦੇ ਆ ਵੀ ਭਾਈ ਤੇਰਾ ਕੰਮ ਹੋ ਗਿਆ, ਤੈਥੋਂ ਕਿਸੇ ਨੇ ਪੈਸਾ ਤਾਂ ਨਹੀਂ ਲਿਆ ਕੋਈ। ਚਲੋ ਜੇ ਕੋਈ ਮਾੜਾ ਮੋਟਾ ਲੈ ਲਿਆ, ਕੋਈ ਗੱਲ ਨਹੀਂ, ਕੰਮ ਹੋ ਜਾਂਦਾ ਅਗਲੇ ਦਾ।
ਤਾਂ 40 ਹੋ ਗਈਆਂ 10 ਦਿਨਾਂ ਦੇ ਵਿੱਚ, 400 1200 ਦਰਖਾਸਤ ਹੋ ਗਈ, ਬਾਹਰੋਂ ਬਾਹਰੀ ਆ 144, 1,44,400 ਦਰਖਾਸਤ ਆਪਣੇ ਹੱਥਾਂ ਵਿੱਚ ਦੀ ਲੰਘ ਜਾਂਦੀ ਹੈ। ਕੱਲੀ ਮਾਨਸਾ ਦੀ, ਪੂਰੇ ਪੰਜਾਬ ਦਾ ਕੰਮ ਹੈ। ਉੱਥੋਂ ਪਤਾ ਲੱਗ ਜਾਂਦਾ ਵੀ ਇਹ 'ਚ ਕੀ ਹੈਂਕੀ ਪੈਂਕੀ ਹੋਈ ਹੈ। ਹੁਣ ਇਹ ਕੱਲ੍ਹ ਬੁੜੀ ਵਿਚਾਰੀ ਇਹ ਕਹਿੰਦੀ ਮੈਂ ਦਿਹਾੜੀ ਕਰਦੀ ਹਾਂ ਜੀ, ਗਰੀਬ ਹੈਗੇ ਆ, ਤੇ ਮੈਨੂੰ ਪਹਿਲਾਂ ਦਿਲਾਸਾ ਦਿੱਤਾ ਵੀ ਮੈਂ ਤੇਰੇ ਪੈਸੇ ਦਵਾ ਦੂੰਗਾ, ਤੇ ਮਗਰੋਂ ਮਟਰ ਮੁਟਰ ਜੇ ਖਵਾ ਕੇ ਉਹਨਾਂ ਨੂੰ ਤੇ ਚਾਹ ਪਿਆ ਕੇ ਤੇ ਆਪਦਾ ਲੈ ਦੇ ਕੇ ਤੇ ਬਸ ਉਹ ਕਰਤਾ। ਤੇ ਹੁਣ ਧੰਨਵਾਦ ਅਫਸਰ ਸਾਹਿਬਾਨਾਂ ਦਾ ਜਿਨ੍ਹਾਂ ਨੇ ਇਹਨੂੰ ਉੱਥੋਂ ਵੀ ਬਦਲ ਕੇ ਤੇ ਜਿਹੜਾ ਹੈਗਾ ਆਪਣਾ ਪੀਓ ਸਟਾਫ ਚ ਲਾਤਾ। ਤੇ ਨਾਲ ਮੈਂ ਦੂਸਰੀ ਬੇਨਤੀ ਕਰਨਾ ਚਾਹੁੰਦਾ ਹੈ ਕਿ ਜਿਹੜਾ ਉਹ ਦਰਾਜ ਵਾਲਾ ਮੁੰਡਾ ਹੈ ਜਸਪ੍ਰੀਤ, ਉਹਦੇ ਚੈੱਕ, ਪਾਨੀਆਂ, ਪਾਨੇ, ਤਰਪਾਲਾਂ, ਚੈੱਕ ਬੁੱਕ, 1.5 ਲੱਖ ਰੁਪਈਆ, ਗੱਡੀ ਜੋ ਵੀ ਹੈ, ਅਫਸਰ ਸਾਹਿਬਾਨਾਂ ਨੂੰ ਮੈਂ ਬੇਨਤੀ ਕਰਦਾ ਵੀ ਵਿਚਾਰਾ ਉਹ ਆਪਦੀ ਬੱਸ ਬੁੱਸ ਵੇਚ ਕੇ ਪੈਸੇ ਦਿੱਤੇ ਸੀਗੇ ਤੇ ਉਹ ਵੀ ਜੀ ਇਹਦੇ ਵਾਪਸ ਕਰਾਉਣ ਦੀ ਕੋਸ਼ਿਸ਼ ਕਰੋ। ਰੱਬ ਕੋਲੇ ਜਾਨ ਦੇਣੀ ਹੈ, ਨਾਲ ਸਚਾਈ ਜਾਣੀ ਹੈ। ਜਿੱਥੇ ਮਰਜ਼ੀ ਜਾ ਵੜੋ, ਗੁਰਬਾਣੀ ਦਾ ਫਰਮਾਨ ਹੈ, ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ, ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ, ਜਿੱਥੇ ਮਰਜ਼ੀ ਚਲੇ ਜਾਓ, ਜੋ ਕਰਮਾਂ ਦੇ ਵਿੱਚ ਲਿਖਿਆ ਆਪਾਂ ਨੂੰ ਮਿਲ ਹੀ ਜਾਣਾ। ਰੱਬ ਨੇ ਮੂੰਹ ਲਾਇਆ, ਉਹ ਰੋਟੀ ਦੇਣੀ ਦੇਣੀ ਹੈ। ਤੇ ਪਰ ਦਲਜੀਤ ਸਿਆਂ, ਜਿਹੜੇ ਲੱਛਣ ਤੂੰ ਫੜੇ ਹੋਏ ਐ, ਇਹ ਹੁਣ ਜੱਗ ਜ਼ਾਹਰ ਹੋਣਗੇ। ਅੱਜ ਤੱਕ ਕੋਈ ਪੁਲਿਸ ਅਫਸਰ ਕਹਿ ਦੇ ਵੀ ਯਾਰ ਮੇਰੇ ਬਾਰੇ ਮੱਖਣ ਭਾਈਕੇ ਨੇ ਕੋਈ ਅਸਾਸੇ ਜਾਂ ਮੇਰੇ ਖਿਲਾਫ ਕੋਈ ਆਹ ਚੀਜ਼ ਪਾਈ ਹੋਵੇ। ਹੁਣ ਸਾਡੇ ਕੋਲ ਹਰੇਕ ਦਾ ਢਿੱਡ ਹੈ, ਢਿੱਡ ਦੇ ਵਿੱਚ ਬਹੁਤ ਕੁਝ ਸਮੋਇਆ ਹੋਇਆ ਹੈ। ਚੱਲਦਾ ਸਿਸਟਮ ਨੂੰ ਖਤਮ ਨਹੀਂ ਕਰ ਸਕਦੇ ਤੁਸੀਂ ਕਰਪਸ਼ਨ ਨੂੰ, ਕਰਪਸ਼ਨ ਕਦੇ ਖਤਮ ਨਹੀਂ ਹੁੰਦੀ। ਬੜੇ ਹੋਰ ਤੌਰ ਤਰੀਕੇ ਹੁਣ ਕਿਹਦੇ ਕਿਹਦੇ ਨਾਲ ਬਹਿਸ ਪਾਈਏ ਉਹ, ਪਰ ਇਹਦੇ ਪੱਲੇ ਤਾਂ ਪਾ ਦਿਆ ਕਰੋ ਕੁਛ। ਹੁਣ ਇੱਥੇ ਸਾਡੇ ਪੁਰਾਣੇ ਅਫਸਰ ਲੱਗੇ ਹੋਏ ਆ, ਸਦਰ ਦੇ ਵਿੱਚ ਮੁੰਡਾ ਜਸਕਰਨ ਹੈ, ਵਧੀਆ ਬੰਦਾ, ਇਹਦਾ ਕੋਈ ਲਾਂਭਾ ਨਹੀਂ ਆਇਆ। ਜਸਪ੍ਰੀਤ ਹੈ ਜੋਗੇ, ਵਧੀਆ ਮੁੰਡਾ ਉਹ, ਡੀਲਿੰਗ ਅੱਛੀ ਹੈ। ਭੀਖੀ ਗੁਰਵੀਰ ਰਿਹਾ, ਝੁਨੀਰ ਬਲਦੇਵ ਜੀ ਰਹੇ ਹੈ, ਭਗਵੰਤ ਸਿੰਘ ਰਿਹਾ ਮੁੰਡਾ ਬੁਰਜ ਢਿੱਲਵਾਂ ਵਾਲਾ, ਜਾਂ ਹੋਰ ਅਨੇਕਾਂ ਨੇ ਵਧੀਆ ਪੁਲਿਸ ਅਫਸਰ ਨੇ। ਸੁਖਜੀਤ ਹੈ ਝੁਨੀਰ ਤੋਂ, ਕੋਈ ਲਾਂਭਾ ਨਹੀਂ ਆਇਆ। ਕੁਝ ਰਿਟਾਇਰ ਹੋ ਗਏ ਸਾਡੇ ਮਿੱਤਰ। ਵੀ ਚੰਗਾ ਪਾਰਦਰਸ਼ੀ ਕੰਮ ਕਰਨਾ ਹੈ। SHO ਕੋਲੇ ਤਿੰਨ ਚੀਜ਼ਾਂ ਹੋਣੀਆਂ ਚਾਹੀਦੀਆਂ, ਲਾ ਐਂਡ ਆਰਡਰ, ਸਥਿਤੀ ਨੂੰ ਕਾਇਮ ਰੱਖਣਾ, ਨਿਆਂ ਦੇਣਾ ਤੇ ਲੋਕਾਂ ਦੀ ਸੈਟੀਸਫਾਈ ਕਰਾਉਣੀ। ਤੇ ਹੁਣ ਇਹ ਜਿਹੜਾ ਆਪਣਾ ਦਲਜੀਤ ਸਿੰਘ ਹੈ, ਇਹ ਪਤਾ ਨਹੀਂ ਹੁਣ ਕਿਹਦਾ ਕਮਾਊ ਪੁੱਤ ਹੈ, ਕੀ ਕਰਦਾ ਹੈ, ਕਿੱਧਰ ਨੂੰ ਜਾਂਦਾ ਹੈ, ਹਿਸਾਬ ਤੋਂ ਗੱਲ ਬਾਹਰ ਹੈ। ਇਹ ਹੁਣ ਜਦੋਂ ਪਰਚਾ ਦਰਜ ਹੋ ਗਿਆ ਵਿਜੀਲੈਂਸ ਦਾ, ਫੇਰ ਪਤਾ ਲੱਗਣਾ ਵੀ ਭਾਈ ਆਹ ਗੱਲਬਾਤ ਐ ਹੋਈ ਪਈ ਹੈ। ਸੋ ਹੈਰਾਨੀਜਨਕ ਹੈ ਵੀ ਚਲੋ ਸਿਟੀ 2 ਚੋਂ ਬਦਲਿਆ, ਠੀਕ ਹੈ, ਲੋਕਾਂ ਨਾਲ ਧੱਕਾ ਹੋਇਆ ਵਿਚਾਰਿਆਂ ਨਾਲ। ਇੱਥੇ ਸ਼ਹਿਰ ਵਾਸੀ ਹੈ, ਸ਼ਹਿਰ ਵਾਸੀ ਵੈਸੇ ਵੀ ਨਾ ਸ਼ਰੀਫ ਹੁੰਦੇ, ਅਗਲਾ ਕਹਿੰਦਾ ਯਾਰ ਕੰਮ ਹੈ, ਆਪਾਂ 2 ਰੁਪਈਆਂ ਦਾ ਕੰਮ ਕਰਾਂਗੇ, ਦੋ ਪੈਸੇ ਦਿਓ ਗਾਂਹ। ਉਹ ਜਿਹੜੇ ਪਿੰਡਾਂ ਦੇ ਵਿੱਚ ਅਗਲਾ ਕਹਿੰਦਾ ਵਿਹਲੇ ਆ ਬਾਈ, ਇਹ ਤੇ ਦਿਓ ਐਫੀਡੇਵਿਟ, ਇਹ ਤੇ ਦਿਓ ਐਫੀਡੇਵਿਟ। ਹੁਣ ਇੱਥੋਂ ਬਦਲਤਾ ਬੁਢਲਾਡੇ, ਬੁਢਲਾਡੇ ਨੂੰ 4-5 ਦਿਨ ਹੀ ਲਾਏ ਸੀ, ਆਹ ਨਵਾਂ ਕੇਸ ਆ ਗਿਆ, ਅਫਸਰਾਂ ਦੇ ਧਿਆਨ 'ਚ ਆ ਗਿਆ। ਉਹ ਜੈਸਮੀਨ ਆ ਕੁੜੀ ਗਾਉਂਦੀ ਆ, ਜਿਹੜਾ ਬਲਵੀਰ ਚੋਟੀਆਂ ਉਹਦੇ ਘਰੋਂ, ਉਹਨਾਂ ਦੇ ਰਿਲੇਟਿਵ ਸੀਗੇ, ਰਿਸ਼ਤੇਦਾਰ ਸੀ, ਸਕੇ ਸਕੇਲੇ ਸੀ, ਉਹਨਾਂ ਨਾਲ ਵਿਚਾਰੇ ਗਰੀਬ ਬੰਦਿਆਂ ਨਾਲ ਠੱਗੀ ਵੱਜ ਗਈ। ਤੇ ਅਸੀਂ ਫਿਰ ਐਮਐਲਏ ਸਾਹਿਬਾਨ ਨੂੰ ਵੀ ਕਿਹਾ ਸੀ, ਬੁੱਧਰਾਮ ਜੀ ਨੂੰ ਵੀ, ਭਾਈ ਐਵੇਂ ਤੁਹਾਡੀ ਬਦਨਾਮੀ ਕਰਾ ਦੇਣਗੇ, ਸਰਕਾਰ ਦਾ ਟਾਈਮ ਥੋੜਾ ਰਹਿ ਗਿਆ ਤੇ ਦੁਬਾਰੇ ਰਿਪੀਟ ਹੈ ਜਿਹੜਾ ਤੁਸੀਂ ਵੋਟਾਂ ਵੀ ਲੈਣੀਆਂ। ਧੰਨਵਾਦ ਪ੍ਰਸ਼ਾਸਨ ਦਾ ਵੀ ਧੰਨਵਾਦ ਕਰਦੇ ਆ। ਕੁਝ ਤਾਂ ਸਾਡੇ ਤੇ ਲੱਗਦੇ ਆ ਵੀ ਇਹ ਸ਼ਿਕਾਇਤ ਕਰਦੇ ਆ, ਬੰਦੇ ਮਾੜੇ ਆ, ਬਾਹਲੇ ਮਾੜੇ ਬੰਦੇ ਆ, ਪਰ ਮਾੜੇ ਬੰਦੇ ਦੇ ਵਿੱਚ ਵੀ ਗੁਣ ਚੰਗਾ ਹੁੰਦਾ, ਵਰਤ ਕੇ ਦੇਖਿਆ ਕਰੋ ਭਾਈ। ਅਸੀਂ ਜਣੇ ਖਣੇ ਦੀ ਸ਼ਿਕਾਇਤ ਨਹੀਂ ਕਰਦੇ, ਜਿਹੜਾ ਬਿਨਾਂ ਮਦਦ ਤੋਂ ਪੰਗੇ ਲੈਂਦਾ, ਸੱਚਾ ਕਹਾਉਂਦਾ, ਸੱਜਣ ਠੱਗ ਵਾਂਗੂ ਹੈ, ਬਗਲ 'ਚ ਛੁਰੀ ਰੱਖੀ ਵੀ ਹੈ, ਭੜਕਾਉਂਦਾ ਤੁਰਿਆ ਜਾਂਦਾ, ਉਹਦਾ ਫਿਰ ਆਪਣੇ ਕੋਲੇ ਕੋਈ ਹੱਲ ਨਹੀਂ। ਇਸ ਕਰਕੇ ਜਿਹੜਾ ਦਲਜੀਤ ਸਿੰਘ ਹੈ, ਇਹਨੂੰ ਸਦਰ ਬੁਢਲਾਡੇ ਤੋਂ ਪੀਓ ਸਟਾਫ ਲਾਤਾ। ਅੱਜ ਮੇਰਾ ਖਿਆਲ ਕਾਰਵਾਈ ਹੋ ਗਈ, ਕੱਲ ਨੂੰ ਸ਼ਾਇਦ ਤੁਹਾਨੂੰ ਮੁਬਾਰਕਬਾਦ ਵਿਜੀਲੈਂਸ ਵੱਲੋਂ ਵੀ ਚੰਗਾ ਕੋਈ ਸ਼ੁਭ ਸ਼ਗਨ ਆਊਗਾ ਤੇ ਫਿਰ ਆਪਾਂ ਸਾਰੇ ਪੈਸੇ ਆ ਜਿਹੜੇ ਉਹ ਬਰਾਮਦ ਕਰਾ ਲਾਂਗੇ, ਤੇ ਤਾਂ ਜੋ ਲੋਕਾਂ ਨੂੰ ਪਤਾ ਲੱਗ ਸਕੇ ਭਾਈ ਸਾਫ ਸੁਥਰਾ ਇਹ ਅਫਸਰ ਹੈ ਦਲਜੀਤ ਸਿੰਘ। ਅਫਸਰ ਸਾਹਿਬਾਨਾਂ ਨੂੰ ਬੇਨਤੀ ਹੈ ਵੀ ਤੁਸੀਂ ਇਹ ਨਾ ਸੋਚਿਆ ਕਰੋ ਵੀ ਡਾਇਰੈਕਟ ਭਰਤੀ ਹੋਇਆ ਬੜਾ ਇਮਾਨਦਾਰ ਹੋਊਗਾ। ਛੇਤੀ ਕੋਠੀਆਂ ਦੀ ਬਣ ਜਾਂਦੀ ਹੈ, ਵੱਡੇ ਪੀੜ੍ਹੇ ਲਿਆਈਏ, ਝੂਟੇ ਲੈਣ ਵਾਲੇ ਝੂਲੇ ਲਿਆਈਏ, ਬੱਚਿਆਂ ਵਾਸਤੇ ਸਮਾਨ ਲਿਆਈਏ, ਵੱਡੀਆਂ ਗੱਡੀਆਂ ਹੋਣ, ਤਕੜੀਆਂ ਕੋਠੀਆਂ ਹੋਣ, ਝੂਮਰ ਲਾਏ ਹੋਣ, ਫਿਰ ਸੁੱਤੇ ਪਏ ਫੀਲਿੰਗਾਂ ਵੱਡੀਆਂ ਲੈਂਦੇ ਨੇ ਅਡਾਨੀ ਅੰਬਾਨੀ ਵਾਲੀਆਂ।
ਤੇ ਜਦੋਂ ਜਾਗ ਛੁੱਟਦੀ ਹੈ, ਜਾਗਦੇ ਹੈ, ਉਦੋਂ ਇਹ ਪਤਾ ਲੱਗਦਾ ਵੀ ਆਪਾਂ ਤਾਂ ਯਾਰ ਹਵਾਲਾਤ 'ਚ ਬੈਠੇ ਆ ਜਾਂ 8/4 ਤਾਮਕੋਟ ਵਾਲੀ ਬੈਰਕ 'ਚ ਬੈਠੇ ਆ, ਤਾਂ ਯਾਰ ਜੱਬ ਹੀ ਹੋਰ ਆ, ਨੀਂਦ 'ਚ ਆਪਾਂ ਕੁਝ ਗੱਲਾਂ ਬਾਤਾਂ ਹੋਰ ਕਰਦੇ ਸੀ। ਸੋ ਇਸ ਕਰਕੇ ਗਰੀਬ ਲੋਕਾਂ ਦਾ ਖੂਨ ਨਾ ਚੂਸਿਆ ਕਰੋ। ਜਿਹੜੇ ਪੁਰਾਣੇ ਸਾਡੇ ਤਜਰਬੇਕਾਰ ਅਫਸਰ ਹੈ, ਉਹ ਬਹੁਤ ਚੰਗੇ ਨੇ। ਉਹ ਜੇ ਯੰਗ ਮੁੰਡੇ ਹੈ, ਕੋਈ ਗਲਤ ਕੰਮ ਵੀ ਕਰ ਲੈਂਦੇ ਹੈ, ਤਾਂ ਉਹਨਾਂ ਨੂੰ ਉਹ ਸਮਝਾ ਵੀ ਦਿੰਦੇ ਹੈ। ਤੇ ਇਸ ਕਰਕੇ ਕਈ ਲੋਕ ਸਾਨੂੰ ਕਹਿੰਦੇ ਪੁਲਿਸ ਦੇ ਖਿਲਾਫ ਹੈ, ਪੁਲਿਸ ਦੇ ਖਿਲਾਫ ਨਹੀਂ ਅਸੀਂ, ਪੁਲਿਸ is public protection. ਜੇ ਪੁਲਿਸ ਨਾ ਹੋਵੇ ਤਾਂ ਇੱਥੇ ਗਾਹ ਪੈ ਜੇ ਤੇ ਲੋਕਾਂ ਦਾ ਨੁਕਸਾਨ ਹੋ ਜੇ। ਤੇ ਪੁਲਿਸ ਜਿਹੜੀਆਂ ਕਾਲੀਆਂ ਭੇਡਾਂ ਹੈ, ਇਹ ਜਿੱਥੇ 52 53 ਡਿਸਮਿਸ ਹੋਇਆ, ਦੋ ਤਿੰਨ ਇਹ ਕਰ ਦਿਓ ਤੇ ਤਾਂ ਜੋ ਪੁਲਿਸ ਦੇ ਵਿੱਚ ਸੁਧਾਰ ਆ ਜੇ, ਜਾਂ ਜਿਹੜੇ ਨਵੇਂ ਮੁੰਡੇ ਭਰਤੀ ਹੋਣਗੇ ਉਹਨਾਂ ਨੂੰ ਪਤਾ ਲੱਗ ਜਾਊਗਾ ਵੀ ਯਾਰ ਹਾਂ, ਪੁਲਿਸ ਦੇ ਵਿੱਚ ਛਵੀ ਕਿਰਦਾਰ ਕਿਹੋ ਜਿਹਾ ਰੱਖਣਾ ਚਾਹੀਦਾ। ਤੇ ਇਹ ਤਾਂ ਮੈਂ ਤੁਹਾਨੂੰ ਦੱਸ ਹੀ ਦਿੱਤਾ ਵੀ ਗਾਈਆਂ ਨੂੰ ਕੱਖ ਪਾਉਣੇ ਹੀ ਪਾਉਣੇ, ਪਾਉਣੇ ਹੀ ਪਾਉਣੇ, ਮੂਹਰੇ ਮਕੜਾ ਆ ਜਾਣਾ ਤੇ ਨਰਮਾ ਗੁੱਡਣਾ ਪਿਆ ਕਰਨਾ, ਕੱਸੀਏ ਤੋਂ ਲਾਹ ਲਾ ਮਿੱਤਰਾ ਮਿੱਟੀ। ਇਸ ਕਰਕੇ ਚੰਗੇ ਬੰਦਿਆਂ ਦੀ, ਸ਼ਹਿਰ ਵਾਸੀਓ, ਪਿੰਡਾਂ ਵਾਲਿਓ, ਜੋ ਅਫਸਰ ਚੰਗਾ ਹੈ, SHO ਚੰਗਾ ਹੈ, ਜਿਹਦੀ ਡੀਲਿੰਗ ਵਧੀਆ ਹੈ, ਕਦਰ ਕਰਿਆ ਕਰੋ, ਕਿਉਂਕਿ ਥੋੜ੍ਹੇ ਕੁ ਨਾ ਅਫਸਰ ਨੂੰ ਰੋਹਬ ਤਾਂ ਰੱਖਣਾ ਪੈਂਦਾ, ਫਿਰ ਮਾੜਾ ਅਨਸਰ ਨਹੀਂ ਮੂਹਰੇ ਬੋਲਦਾ, ਫਿਰ ਉਹ ਥਾਣੇਦਾਰੀ ਤਾਂ ਕਾਇਮ ਰੱਖਣੀ ਪੈਂਦੀ ਹੈ। ਪਰ ਦਲਜੀਤ ਸਿਆਂ, ਤੈਨੂੰ ਥਾਣੇਦਾਰੀ ਇਹੋ ਜਿਹੀ ਸਿਖਾਵਾਂਗੇ ਕਿ ਰਹਿੰਦੀ ਦੁਨੀਆ ਤੱਕ ਯਾਦ ਰਹੂਗਾ। ਅਸੀਂ ਇਸ ਮਾਧਿਅਮ ਰਾਹੀਂ ਕਪਤਾਨ ਨੂੰ ਬੇਨਤੀ ਕਰਦੇ ਹਾਂ ਵੀ 161 ਨੰਬਰ ਮੁਕੱਦਮੇ ਦੇ ਵਿੱਚ ਥਾਣਾ ਸਿਟੀ 2 ਦੇ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇ। ਧਮਕੀਆਂ ਦਿੰਦੇ ਐ, ਦਲਜੀਤ ਉਹਨਾਂ ਦੇ ਨਾਲ ਰਲਿਆ ਹੋਇਆ ਹੈ, ਸਾਡਾ ਕਦੋਂ ਵੀ ਕੋਈ ਨੁਕਸਾਨ ਕਰ ਸਕਦੇ ਐ, ਇਸ ਨੁਕਸਾਨ ਦੇ ਭਾਗੀਦਾਰ ਹੋਣਗੇ ਤੇ ਦਲਜੀਤ ਸਿੰਘ ਜ਼ਿੰਮੇਵਾਰ ਹੋਵੇਗਾ। ਉਮੀਦ ਕਰਦੇ ਹਾਂ ਕਿ ਸਾਡਾ ਜ਼ਿਲ੍ਹੇ ਦਾ ਕਪਤਾਨ ਇਸ ਗੱਲ ਤੇ ਭਾਈ ਅਮਲ ਕਰੂਗਾ। ਤੁਹਾਨੂੰ ਸਭ ਤੋਂ ਵੱਡੀ ਵਧਾਈ ਇਹ ਦਿੰਨੇ ਆ ਕਿ ਜਿਹੜਾ ਦਲਜੀਤ SHO ਸੀ ਉਹ ਲਾਤਾ PO staff ਦੇ ਵਿੱਚ ਤੇ ਵਿਜੀਲੈਂਸ ਨੇ ਕਾਰਬਨ ਪਾਇਆ ਹੋਇਆ ਹੈ। ਸੋਮਵਾਰ ਨੂੰ ਤੁਹਾਨੂੰ ਉਹ ਵੀ ਚੰਗਾ ਸ਼ਗਨ, ਚੰਗੀ ਤੁਹਾਨੂੰ ਖਬਰ ਦੇਵਾਂਗੇ ਕਿ ਆਹ ਮੁੰਡੇ ਦੀ ਥਾਰ ਮਿਲ ਗਈ, ਆਹ ਮੁੰਡੇ ਦੇ ਪੈਸੇ ਮਿਲ ਗਏ, ਆਹ ਜਿਹੜੇ ਬੁਢਲਾਡੇ ਵਾਲਿਆਂ ਦਾ ਪਰਚਾ ਦਰਜ ਹੋ ਗਿਆ, ਜਾਂ ਹੋਰ ਵੀ ਜਿਹੜੇ ਕੰਮ ਅੜੇ ਹੋਏ ਐ, ਜਾਂ ਜਿਹੜੀਆਂ ਇਹਨੇ ਝੂਠੀਆਂ ਜੀਵਨੀਆਂ ਪਾਈਆਂ, ਉਹਨਾਂ ਲੋਕਾਂ ਨੂੰ ਰਿਲੀਫ ਦਿੱਤੀ ਹੈ, ਕਿਹਾ ਹੈ ਕਿ ਮੈਂ ਫੜਦਾ ਨਹੀਂ। ਇਹ ਸਾਰਾ ਸ਼ੜਯੰਤਰ ਹੈ ਤੁਹਾਡਾ, ਸੋਮਵਾਰ ਨੂੰ ਸਾਹਮਣੇ ਆ ਜਾਊਗਾ। ਇੱਕ ਵੱਡਾ ਹੋਰ ਘਪਲਾ ਆਇਆ ਹੈ, ਜਿਹੜਾ ਕਿ ਸੋਮਵਾਰ ਨੂੰ ਤੁਹਾਨੂੰ ਜਨਤਕ ਕਰਾਂਗੇ, ਤੁਸੀਂ ਸਾਰੇ ਹੈਰਾਨ ਹੋ ਜਾਓਗੇ ਤੇ ਤੁਸੀਂ ਉਮੀਦ ਵਿੱਚ ਰਹਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।